Janhetaishi, T R P नहीं, भरोसा आपका।
ਐਗਜ਼ੀਬਿਸ਼ਨ ਚੱਲ ਰਹੀ ਹੈ ਪੀਏਯੂ ਲੁਧਿਆਣਾ ਦੇ ਵਿੱਚ ਤੇ L R G M A ਦੀ ਐਗਜ਼ੀਬਿਸ਼ਨ ਹੈ, ਉਸ ਦਾ ਸੈਕਿੰਡ ਡੇ ਹੈ। ਅੱਜ J T international ਦੇ ਤੀਹ B ਤੀਹ ਸਟਾਲ ਤੇ ਪਹੁੰਚੇ ਹਾਂ, ਤੋਂ ਗੱਲਬਾਤ ਕਰਾਂਗੇ ਕਿ ਕੀ ਖਾਸ ਜਿਹੜਾ ਐਗਜ਼ੀਬਿਸ਼ਨ ਦੇ ਵਿੱਚ ਆਪਣੇ ਪ੍ਰੋਡਕਟਸ ਨੇ ਲੈ ਕੇ ਪਹੁੰਚੇ ਹੋਏ ਨੇ। ਸੋ ਨਮਸਤੇ ਸਰ।
ਮਤਲਬ ਅਜੇ ਵੀ ਅਜੇ ਵੀ ਤਜਰਬੇ ਆ।
ਕੀ ਹਾਲ ਹੈ? ਹਾਂਜੀ,
ਸਰ, ਐਗਜ਼ੀਬਿਸ਼ਨ ਦੇ ਵਿੱਚ ਕਿਹੜੇ ਜਿਹੜੇ ਪ੍ਰੋਡਕਟਸ ਨੇ ਤੁਸੀਂ ਡਿਸਪਲੇ ਕਰਨ?
ਐਗਜ਼ੀਬਿਸ਼ਨ 'ਚ ਅਸੀਂ, ਸਾਡਾ ਬ੍ਰਾਂਡ ਹੈ ਜੀ Zaps, ਜਿੱਥੇ ਜਿਸ ਸਟਾਲ ਤੇ ਤੁਸੀਂ ਖੜੇ ਹੋ, ਤੇ ਸਾਡੇ ਕੋਲ ਪੂਰਾ ਲੇਡੀਜ਼ ਵੇਅਰ ਹੈ, ਵਿੱਚੇ ਲੋਅਰਸ, ਵਿੱਚੇ ਉੱਪਰ ਸਮਰਸ ਦੇ ਸਾਰੀ ਆਈਟਮਾਂ ਹੈਗੀ ਹੈ, ਜਿਸ ਤਰ੍ਹਾਂ ਕੋਡ ਸੈਟਸ ਹੋ ਗਏ।
ਜ਼ੈਪ। ਹੂੰ
ਉਸ ਤੋਂ ਇਲਾਵਾ ਸ- ਅਸੀਂ ਵਿੰਟਰ ਦਾ ਵੀ ਕਰਦੇ ਹਾਂ ਤੇ ਸਾਡੇ ਕੋਲ ਪੂਰਾ ਕਸਟਮਰ ਹੈਗਾ ਜੀ।
ਤੇ ਕਿਸ ਤਰੀਕੇ ਦਾ ਰਿਸਪੌਂਸ ਹੈ, ਜਿਵੇਂ ਸੈਕਿੰਡ ਡੇ ਹੈਗਾ ਐਗਜ਼ੀਬਿਸ਼ਨ ਦਾ?
ਰਿਸਪੌਂਸ ਬਹੁਤ ਜ਼ਿਆਦਾ ਹੈ, ਫਰਸਟ ਡੇ ਤੋਂ ਜ਼ਿਆਦਾ ਸੈਕੰਡ ਡੇ 'ਚ ਕਾਫੀ ਕਸਟਮਰ ਘੁੰਮ ਰਿਹਾ ਇਸ ਟਾਈਮ।
ਕਿੱਥੋਂ ਕਿੱਥੋਂ ਵਿਜ਼ਟਰ ਨੇ ਜਿਹੜੇ ਤੁਹਾਡੇ ਤੱਕ ਪਹੁੰਚ ਕਰ ਰਹੇ ਨੇ?
ਸਾਡੇ ਕੋਲ ਤਾਂ ਥਰੂ ਆਊਟ ਇੰਡੀਆ ਦੇ ਆ ਰਹੇ, ਪਰ ਮੋਸਟਲੀ ਜਿਹੜਾ ਅਸੀਂ ਕੈਟਰ ਹੋ ਰਿਹਾ ਨਾਰਥ ਦਾ, ਦਿੱਲੀ, ਪੰਜਾਬ, ਹਰਿਆਣਾ, ਯੂਪੀ, ਸਾਰਾ ਵਧੀਆ ਹੋ ਰਿਹਾ।
ਹੂੰ ਜਿਵੇਂ ਤੁਸੀਂ ਲੇਡੀਜ਼ ਵੀਅਰ ਦੇ ਵੀ ਡੀਲ ਕਰਦੇ ਹੋ, ਕਿਸ ਤਰੀਕੇ ਦਾ ਫੈਬਰਿਕ ਹੈ ਉਹ ਜੋ ਤੁਸੀਂ ਯੂਜ਼ ਕਰਦੇ ਹੋ?
ਸਾਡੇ ਕੋਲ ਆਲ ਟਾਈਪ ਆਫ ਫੈਬਰਿਕਸ ਹੈ, ਇੰਡੀਅਨ ਵੀ, ਇੰਪੋਰਟਡ ਵੀ, ਸਾਰੇ ਟਾਈਪ ਦੇ।
ਹੂੰ
ਬਾਕੀ ਇਹਨਾਂ
ਨਮਸਤੇ ਸਰ।
ਸਰ, ਜਿਹੜਾ ਤੁਸੀਂ ਪ੍ਰੋਡਕਟ ਕ੍ਰੀਏਟ ਕਰਦੇ ਹੋ, ਉਹਦੇ ਵਿੱਚ ਕਿੱਦਾਂ ਬੇਸ, ਕਿੱਦਾਂ ਤੁਸੀਂ, ਮਤਲਬ ਇੰਨਾ ਟਫ ਕੰਮ ਹੁੰਦਾ ਹੈ।
ਹਾਂਜੀ ਹਾਂਜੀ।
ਲੋਕਾਂ ਦੇ ਲੋਕਾਂ ਤੋਂ ਆਪਣੇ ਆਪਣੇ ਘਰ ਦੀ ਫੀਮੇਲਸ ਨਹੀਂ ਖੁਸ਼ ਹੁੰਦੀਆਂ, ਤੁਸੀਂ ਇੰਨੇ ਪੂਰੇ ਸਮਾਜ ਦੀ ਫੀਮੇਲਸ ਨੂੰ ਖੁਸ਼ ਕਰ ਇੰਨੀ ਆ ਜਾਂਦੀ ਐਨਰਜੀ।
ਮੇਨ ਚੀਜ਼ ਸਾਨੂੰ ਜਿਹੜਾ ਆਈਡੀਆ ਮਿਲਦਾ ਨਾ, ਜਦ ਲੇਡੀਜ਼ ਜਾਂ ਕੋਈ ਲੜਕੀ ਕੋਈ ਚੀਜ਼ ਪਾਉਂਦੀ ਹੈ ਤਾਂ ਸਾਨੂੰ ਆਈਡੀਆ ਹੋ ਜਾਂਦਾ ਕਿ ਕਿ ਇਹ ਆਊਟਲੁੱਕ ਕਿੱਦਾਂ ਦੀ ਲੱਗੂਗੀ।
ਹੂੰ ਕਿਵੇਂ ਪਸੰਦ ਕਿਵੇਂ ਪਕੜਦੇ ਹੋ?
ਉਹ ਉਹਨੂੰ ਚੀਜ਼ ਨੂੰ ਫਿਟਿੰਗ ਜਦ ਆਉਂਦੀ ਹੈ ਨਾ ਚੀਜ਼ ਦੀ, ਉਹ ਉਸ ਵੇਲੇ ਦਿਮਾਗ 'ਚ ਆ ਜਾਂਦਾ ਕਿ ਯਾਰ ਇਹ ਚੀਜ਼ ਚੱਲਣੀ ਚੱਲਣਾ।
ਹੂੰ ਕਿਉਂਕਿ ਫੈਬਰਿਕ ਹੈ, ਡਿਜ਼ਾਈਨਿੰਗ ਹੈ ਬਹੁਤ,
ਫੈਬਰਿਕ ਫੈਬਰਿਕ ਦਾ ਸਾਡਾ ਸਾਰਾ ਦਿਮਾਗ ਫਿੱਟ ਹੁੰਦਾ, ਕਲਰ ਸਾਡੇ ਫਿੱਟ ਹੋਏ ਹੁੰਦੇ ਆ, ਚੈਨ ਕਲਰ ਦਾ ਦਿਮਾਗ ਅਸੀਂ ਚਲਾਉਂਦੇ ਰਹਿੰਦੇ ਆ। ਮਤਲਬ ਕਿ ਕੋਈ ਕੋਈ ਨਾ ਕੋਈ ਚੀਜ਼ ਸਾਡੇ ਮਾਡਲਸ ਲੱਗੀਆਂ ਹੋਈਆਂ ਜਿਹੜੀਆਂ ਕਿ ਪਾਉਂਦੀਆਂ ਰਹਿੰਦੀਆਂ, ਤਾਂ ਸਾਨੂੰ ਉਹਦੀ ਲੁੱਕ ਇੰਨੀ ਅੱਛੀ ਆਉਂਦੀ ਹੈ ਤਾਂ ਅਸੀਂ ਸਾਡਾ ਦਿਮਾਗ ਉਸ ਵੇਲੇ ਚੱਲ ਪੈਂਦਾ ਕਿ ਲੈ ਵੀ ਇਹੀ ਚੀਜ਼ ਚੱਲਣੀ ਹੈ।
ਜਿਵੇਂ ਲੇਡੀਜ਼ ਦੀ ਖਾਸ ਪਕੜ ਹੁੰਦੀ ਹੈ ਵੀ ਇੱਕ ਚੀਜ਼ ਜਿਹੜੀ ਪਸੰਦ ਆ ਗਈ, ਉਹਦੇ ਨਾਲ ਦਾ ਹੀ ਚਾਹੀਦਾ। ਤੁਹਾਨੂੰ ਕਦੇ ਮੁਸ਼ਕਿਲ ਵੀ ਆਈ ਹੈ ਕਿ ਯਾਰ ਇਹਦੇ ਨਾਲ ਦੇ ਪੀਸ ਜ਼ਿਆਦਾ?
ਨਹੀਂ ਨਹੀਂ, ਕਦੇ ਮੁਸ਼ਕਲ ਨਹੀਂ ਆਈ। ਜੋ ਅਸੀਂ ਬਣਾਇਆ ਉਹ ਸਾਡਾ ਵਿਕਿਆ, ਮਤਲਬ ਫॉर ਗੋਡ ਗ੍ਰੇਸ ਕਿ ਅਸੀਂ ਜੋ ਚੀਜ਼ ਬਣਾਈ ਹੈ ਉਹਨਾਂ ਦੇ ਬਿਲਕੁਲ ਦਿਮਾਗ ਨਾਲ ਫਿੱਟ ਕਰਕੇ ਅਸੀਂ ਬਣਾਈ ਹੈ।
ਹੂੰ ਹੂੰ
ਔਰ ਸਭ ਤੋਂ ਇੰਪੋਰਟੈਂਟ ਜਿਹੜੀ ਚੀਜ਼ ਅਸੀਂ ਦੇਖਿਆ, ਧਿਆਨ ਦਿੱਤਾ, ਫਿਟਿੰਗ ਬੈਸਟ ਆਣੀ ਚਾਹੀਦੀ ਹੈ ਲੇਡੀਜ਼ ਨੂੰ, ਉਹ 'ਤੇ ਬਹੁਤ ਧਿਆਨ ਦਿੱਤਾ।
ਜੀ ਹੂੰ ਫਿਟਿੰਗ, ਡਿਜ਼ਾਈਨਿੰਗ ਔਰ ਮਟੀਰੀਅਲ, ਕਲਰ ਕੰਬੀਨੇਸ਼ਨ।
ਹਾਂ, ਔਰ ਕਲਰ ਕੰਬੀਨੇਸ਼ਨ, ਹਾਂ, ਜਿਹੜਾ ਕਲਰਸ ਹੈ ਨਾ ਉਹ ਫਸਟ ਬਹੁਤ ਜ਼ਰੂਰੀ ਹੈ।
ਤੁਸੀਂ ਇਹਦੇ ਵਿੱਚ ਖਾਸ ਫੈਬਰਿਕ ਕਿਹੜਾ ਯੂਜ਼ ਕਰਦੇ ਹੋ?
ਹਾਂਜੀ, ਫੈਬਰਿਕ ਸਾਰੇ ਡਿਫਰੈਂਟ ਹੈ ਜੀ, ਬਹੁਤ ਡਿਫਰੈਂਟ ਫੈਬਰਿਕਸ ਆ ਇਹ।
ਫੈਬਰਿਕ ਕਿਹੜਾ ਯੂਜ਼ ਕਰਦੇ ਹੋ, ਜਿਵੇਂ ਇੰਪੋਰਟਡ ਹੈ, ਇੰਡੀਅਨ?
ਨਹੀਂ ਨਹੀਂ, ਇੰਡੀਅਨ ਵੀ ਹੈ, ਇੰਡੀਅਨ ਅਸੀਂ ਡਿਵੈਲਪਮੈਂਟ ਬਹੁਤ ਹੈ ਸਾਡੇ ਕੋਲ ਔਰ ਸਾਡੀ ਖੁਦ ਦੀ ਡਿਵੈਲਪਮੈਂਟ ਹੈ ਤੇ ਔਰ ਇੰਪੋਰਟਡ ਵੀ ਅਸੀਂ ਯੂਜ਼ ਕਰਦੇ ਹਾਂ, ਪਰ ਅਸੀਂ ਦਿਮਾਗ ਆਪਣਾ ਯੂਜ਼ ਕਰਦੇ ਹਾਂ ਕਲਰ ਕੰਬੀਨੇਸ਼ਨ 'ਚ।
ਹੂੰ ਜੀ ਜਿਵੇਂ ਜੇਟੀ ਇੰਟਰਨੈਸ਼ਨਲ ਹੈ, ਜੇਟੀ ਇੰਟਰਨੈਸ਼ਨਲ ਖਾਸ ਕਿਸ ਚੀਜ਼ ਲਈ ਜਾਣਿਆ ਜਾਂਦਾ ਔਰ ਕਿਹੜੀ ਚੀਜ਼ ਦੀ ਡਿਮਾਂਡ ਹੈ ਜਿਹੜੀ ਪੂਰਾ ਥਰੂ ਆਊਟ ਈਅਰ ਬਣੀ ਰਹਿੰਦੀ ਹੈ?
ਹਾਂਜੀ ਹਾਂਜੀ। ਜੇਟੀ ਇੰਟਰਨੈਸ਼ਨਲ ਜਿਹੜਾ ਬ੍ਰਾਂਡ ਸਾਡਾ Zaps ਹੈ, ਉਹ ਸਾਰੇ ਲੇਡੀਜ਼ ਦੇ ਗਾਰਮੈਂਟ ਦੇ ਉੱਤੇ ਸਾਡਾ ਜਾਣਿਆ ਜਾਂਦਾ।
ਹੂੰ
Lowers, top, co-ord sets, track suits, ਇਹ ਸਾਰੀ ਡਿਵੈਲਪਮੈਂਟ ਅਸੀਂ ਕਰਦੇ ਹਾਂ ਲੇਡੀਜ਼ ਲਈ।
ਹੂੰ ਹੂੰ ਜੀ
ਔਰ ਅੱਗੇ ਅਸੀਂ ਆਉਣ ਵਾਲੇ ਟਾਈਮ 'ਚ ਸਵੈਟਰ ਵੀ ਸ਼ੁਰੂ ਕਰ ਰਹੇ ਹਾਂ ਲੇਡੀਜ਼ ਦਾ, ਜਿਹੜਾ ਵਿੰਟਰ ਹੋਰ ਹਾਈ ਵਿੰਟਰ ਦੇ ਵਿੱਚ ਡਿਫਰੈਂਟ ਟਾਈਪ ਦੇ ਯਾਰਨ ਯੂਜ਼ ਕਰਕੇ ਅਸੀਂ ਉਹ ਵੀ ਡਿਵੈਲਪਮੈਂਟ ਸ਼ੁਰੂ ਕਰ ਰਹੇ ਹਾਂ।
ਤੇ ਦੂਰੋਂ ਦੂਰੋਂ ਪਹੁੰਚ ਰਹੇ ਨੇ ਤੁਹਾਡੇ ਕੋਲ ਬਾਇਰਸ ਜਿਨ੍ਹਾਂ ਨੇ?
ਹਾਂ ਹਾਂ, ਥਰੂ ਆਊਟ ਇੰਡੀਆ ਮਤਲਬ ਕਿ ਹੁਣ ਤਾਂ ਆ ਰਿਹਾ ਸਾਡੇ ਕੋਲ।
ਹੁਣ ਤਾਂ ਕਨੈਕਟੀਵਿਟੀ ਵਧਣ ਜਾ ਰਹੀ ਹੈ, ਏਅਰਪੋਰਟ ਦਾ ਉਦਘਾਟਨ ਹੋ ਗਿਆ
ਹਾਂ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ, ਸਾਡੀ ਕਨੈਕਟੀਵਿਟੀ ਵਧਣ ਜਾ ਰਹੀ ਹੈ ਔਰ ਲੋਟ ਆਫ ਮਤਲਬ ਕਿ ਕਸਟਮਰ ਸਾਡੇ ਕੋਲ ਪੂਰੇ ਇੰਡੀਆ 'ਚੋਂ ਆ ਰਹੇ ਆ।
ਤੇ ਇਹਦੇ ਨਾਲ ਲੱਗਦਾ ਵੀ ਏਅਰਪੋਰਟ ਦੇ ਨਾਲ ਉਦਯੋਗ ਪ੍ਰਫੁੱਲਿਤ ਹੋਏਗਾ, ਉਦਯੋਗ ਦੇ ਵਿੱਚ ਕਾਫੀ ਵਾਧਾ ਹੋਏਗਾ,
ਬਹੁਤ ਵਾਧਾ ਹੋਊਗਾ, ਸਾਰੀ ਲੇਬਰ ਨੂੰ ਕੰਮ ਮਿਲੂਗਾ। ਸਾਰੇ ਆਪਣੇ ਪੰਜਾਬ ਦੇ ਜੋ ਲੁਧਿਆਣੇ ਦੀ ਜੋ ਪੋਜੀਸ਼ਨ ਹੈ ਨਾ, ਉਹ ਫਿਰ ਉਹ ਪੋਜੀਸ਼ਨ 'ਤੇ ਨੰਬਰ ਵਨ ਹੀ ਰਹਿਣਾ ਲੁਧਿਆਣੇ ਨੇ।
ਮਤਲਬ ਉਚਾਈਆਂ ਤੇ ਛੂਹਣ ਵਾਲਾ।
ਹਾਂ ਹਾਂ, ਮਤਲਬ ਲੁਧਿਆਣਾ ਪਿੱਛੇ ਨਹੀਂ ਰਹਿ ਸਕਦਾ, ਮਤਲਬ ਕਿ ਇੰਨੀ ਡਿਵੈਲਪਮੈਂਟ ਹੋ ਰਹੀ ਹੈ।
ਜੀ ਜੀ, thank you ਜੀ।
ਹਾਂਜੀ।
ਸੋ ਹੋਰ ਵੀ ਜਿਹੜੇ ਸਟਾਲਸ ਨੇ ਤੁਹਾਨੂੰ ਵਿਜ਼ਿਟ ਕਰਾਵਾਂਗੇ ਨਾਲ ਦੀ ਨਾਲ। ਇਹ ਜਿਹੜਾ Zaps ਹੈ ਬ੍ਰਾਂਡ ਹੈ, ਉਸ ਦੀਆਂ ਤਸਵੀਰਾਂ ਤੁਸੀਂ ਇਹ ਦੇਖ ਰਹੇ ਹੋ। ਸੋ ਨਾਲ ਦੀ ਨਾਲ ਜਿਹੜੇ ਖਰੀਦੋ ਫਰੋਖਤ ਕਰਨ ਆਏ ਹੋ, ਨਮਸਕਾਰ ਸਰ, ਕੀ ਪਸੰਦ ਆਇਆ ਸਰ, ਕੀ ਦੇਖ ਰਹੇ ਹੋ,
ਨਮਸਕਾਰ ਜੀ। ਸਰ, ਇਹਨਾਂ ਦੇ ਲੋਅਰ, ਨਾਈਟ ਸੂਟ, ਕੁੜਤੀ ਸੈੱਟ ਸਭ ਤੋਂ ਪਿਆਰੇ ਆਰਟੀਕਲ ਨੇ, ਬਹੁਤ ਵਧੀਆ ਕੁਆਲਿਟੀ ਹੈ ਇਹਨਾਂ ਦੀ।
ਕਿੱਥੋਂ ਆਏ ਹੋ ਸਰ?
ਅਸੀਂ ਪਟਿਆਲਾ ਤੋਂ ਜੀ।
ਪਟਿਆਲਾ ਤੋਂ ਖਿੱਚ ਲਿਆ ਲੁਧਿਆਣਾ, ਹੈ ਤਾਂ ਨੇੜੇ ਹੀ ਹੈ, ਲੇਕਿਨ ਇੱਥੇ ਸਪੈਸ਼ਲੀ ਜਿਹੜੀ ਵਿਜ਼ਿਟ ਕਰ ਰਹੇ ਹੋ ਐਗਜ਼ੀਬਿਸ਼ਨ ਦੇ ਵਿੱਚ, ਹੋਰ ਵੀ ਸਟਾਲਸ ਤੇ ਵਿਜ਼ਿਟ ਕਰ ਰਹੇ ਹੋਵੋਗੇ ਤੁਸੀਂ, ਤੇ ਇੱਥੇ ਜਿਹੜੀ ਚੀਜ਼ ਹੈ ਜਿਹਨੇ ਤੁਹਾਨੂੰ ਰੋਕ ਲਿਆ, ਉਹ ਕਿਹੜੀ ਚੀਜ਼ ਲੱਗੀ ਹੈ?
ਜੀ ਜੀ ਬਿਲਕੁਲ ਜੀ ਬਿਲਕੁਲ, ਪਟਿਆਲਾ। ਜੋ ਇਹਨਾਂ ਦੀ ਲੋਅਰਸ ਦੀ ਕੁਆਲਿਟੀ ਹੈ, ਉਹ ਸਭ ਤੋਂ ਹਟ ਕੇ ਯੂਨੀਕ ਕੁਆਲਿਟੀ ਹੈ। ਜੋ ਇਹਨਾਂ ਦਾ ਫਿੱਟ ਹੈ, ਸਭ ਤੋਂ ਕੁਆਲਿਟੀ ਸੁਪਰ ਹੈ ਜੀ। ਜਿਨ੍ਹਾਂ ਨੇ ਇੱਕ ਵਾਰੀ ਇਹਨਾਂ ਦੀ ਲੋਅਰ ਜਾਂ ਪੈਂਟ ਟਰਾਈ ਕਰ ਲਈ, ਮੇਰੇ ਹਿਸਾਬ ਸਿਰ ਉਹ ਕੋਈ ਹੋਰ ਲੋਅਰ ਜਾਂ ਪੈਂਟ ਨਹੀਂ ਪਾ ਸਕਦਾ ਜੀ।
ਕੀ ਕਲਰ ਕੰਬੀਨੇਸ਼ਨ ਜਾਂ ਫਿਟਿੰਗ ਨੂੰ ਲੈ ਕੇ ਤੁਸੀਂ ਕੀ ਆਬਜ਼ਰਵ ਕਰ ਰਹੇ ਹੋ?
ਇਹਨਾਂ ਦੇ ਜੋ ਇਹਨਾਂ ਦੀ ਫਿਟਿੰਗ ਕੁਆਲਿਟੀ ਹੈ, ਪੂਰੀ ਮਾਸਟਰੀ ਹੈ ਇਹਨਾਂ ਦੀ ਆਪਣੇ ਆਪ 'ਚ, ਇੱਕ ਬਹੁਤ ਹੀ ਤਕੜੀ ਮਾਸਟਰੀ ਹੈ ਇਹਨਾਂ ਦੀ।
ਹੂੰ
ਲੋਅਰ ਦੇ ਅੰਦਰ ਬਹੁਤ ਹੀ ਪ੍ਰੀਮੀਅਮ ਕੁਆਲਿਟੀ ਦਾ ਸਟੱਫ ਹੈ, ਕੋਈ ਕਲਰ ਫੇਡ ਦੇ ਚਾਂਸ ਨਹੀਂ, ਸਭ ਤੋਂ ਪ੍ਰੀਮੀਅਮ ਕੁਆਲਿਟੀ ਦਾ ਸਟੱਫ ਯੂਜ਼ ਕਰਦੇ ਨੇ ਜੀ।
ਕਿੰਨੇ ਸਮੇਂ ਤੋਂ ਜੁੜੇ ਹੋਏ ਹੋ ਤੁਸੀਂ, ਅੱਗੇ ਵੀ ਆਉਂਦੇ ਰਹਿੰਦੇ ਹੋ?
ਸਰ, ਮੇਰਾ ਇਹਨਾਂ ਨਾਲ ਦੋ ਸਾਲ ਤੋਂ ਐਕਸਪੀਰੀਅੰਸ ਬਹੁਤ ਵਧੀਆ ਰਿਹਾ ਔਰ ਸਿੰਗਲ ਪੀਸ ਦੀ ਵੀ ਕੋਈ ਕੰਪਲੇਂਟ ਨਹੀਂ, ਬਹੁਤ ਹੀ ਪ੍ਰੀਮੀਅਮ ਕੁਆਲਿਟੀ ਹੈ ਜੀ ਇਹਨਾਂ ਦੀ।
Thank you. ਸੋ ਹੋਰ ਵੀ ਜਿਹੜੇ ਨਾਲ ਦੀ ਨਾਲ ਸਟਾਲਸ ਨੇ ਉਹਨਾਂ ਤੱਕ ਤੁਹਾਨੂੰ ਲੈ ਕੇ ਚੱਲਾਂਗੇ। ਤਮਾਮ ਤਸਵੀਰਾਂ ਜੇਟੀ ਇੰਟਰਨੈਸ਼ਨਲ ਦਾ ਜਿਹੜਾ ਬ੍ਰਾਂਡ ਹੈ Zaps, ਜਿਹੜੇ ਲੇਡੀਜ਼ ਵੀਅਰ ਦੇ ਵਿੱਚ ਖਾਸ ਤੌਰ ਤੇ ਤਿਆਰ ਕਰਦੇ ਨੇ ਤੇ ਲੇਡੀਜ਼ ਦੀ ਖਾਸ ਡਿਮਾਂਡ, ਖਾਸ ਪਕੜ, ਨਬਜ਼ ਸਮਝਦੇ ਨੇ ਕਿ ਕਿਸ ਤਰੀਕੇ ਦਾ ਉਹਨਾਂ ਨੂੰ ਪਸੰਦ ਆਉਣਾ ਆ ਤੇ ਉਸ ਤਰੀਕੇ ਦੇ ਇਹ ਪ੍ਰੋਡਕਟ ਨੇ ਜਿਹੜੇ ਮਾਰਕੀਟ ਦੇ ਵਿੱਚ ਉਤਾਰਦੇ ਨੇ ਤੇ ਦੂਰੋਂ ਦੂਰੋਂ ਲੋਕ ਨੇ ਇਹਨਾਂ ਕੋਲ ਪਹੁੰਚ ਕਰ ਰਹੇ ਥਰੂ ਆਊਟ ਇੰਡੀਆ ਦੇ ਵਿੱਚ। ਜੇਟੀ ਇੰਟਰਨੈਸ਼ਨਲ ਦਾ ਜਿਹੜਾ ਬ੍ਰਾਂਡ ਹੈਗਾ ਇਹਨਾਂ ਦਾ Zaps, ਜਿਸ ਦੀ ਡਿਮਾਂਡ ਲੰਬੇ ਸਮੇਂ ਤੋਂ ਬਣੀ ਹੋਈ ਹੈ। ਸੋ ਹੋਰ ਵੀ ਜਿਹੜੇ ਸਟਾਲਸ ਨੇ ਤੁਹਾਨੂੰ ਲੈ ਕੇ ਚੱਲਾਂਗੇ, ਜੁੜੇ ਰਹੋ Jan Hetaishi ਦੇ ਨਾਲ।